ਸਤਿ ਸ਼੍ਰੀ ਅਕਾਲ ਦੋਸਤੋ, ਆ ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ। ਸਾਡੇ ਕਈ ਵੀਰ ਭਰਾ ਜਿਹੜੇ ਨੇਗੇ ਦੂਸਰੀ ਸਟੇਟਾਂ ਤੋਂ ਆਉਂਦੇ ਨੇ, ਮਨਾਲੀ ਘੁੰਮਣ ਆਉਂਦੇ ਨੇ ਹਨਾ, ਤਾਂ ਉਹ ਬਹੁਤ ਹਨੇਰੇ 'ਚ ਨੇ। ਤੇ ਆਹ ਗਲੀ ਦੀ ਗੱਲ ਦੱਸਦਾ ਤੁਹਾਨੂੰ ਮੈਂ, ਮਾਲ ਰੋਡ ਆਉਂਦੇ ਹੋ ਨਾ, ਮਾਲ ਰੋਡ ਤੇ, ਮਨਾਲੀ ਦੇ ਮਾਲ ਰੋਡ ਤੇ ਨਾ ਬਹੁਤ ਜ਼ਿਆਦਾ ਮਤਲਬ ਮਹਿੰਗਾਈ ਹੈ ਬਹੁਤ। ਹਰ ਇੱਕ ਚੀਜ਼ ਦੀ ਸੌ ਰੁਪਏ ਵਾਲੀ ਚੀਜ਼ ਤੁਹਾਨੂੰ ਢਾਈ ਢਾਈ ਸੌ ਦੀ ਮਿਲੂਗੀ। ਤੇ ਆਹ ਗਲੀ ਦੇ ਵਿੱਚ ਜਾ ਕੇ ਤੁਹਾਨੂੰ ਦਿਖਾਉਂਦੇ ਆ, ਤੁਸੀਂ ਕੁਝ ਵੀ ਖਾਣਾ ਪੀਣਾ, ਰੋਟੀ ਪਾਣੀ ਸਾਰਾ ਕੁਝ ਹੈ ਨਾ, ਇੱਥੇ ਕੱਪੜੇ ਤੋਂ ਲੈ ਕੇ ਹਰ ਇੱਕ ਚੀਜ਼ ਤੁਹਾਨੂੰ, ਗਰੋਸਰੀ ਮਤਲਬ ਖਾਣ ਪੀਣ ਨੂੰ ਜੋ ਵੀ ਹੈ ਨਾ ਤੁਹਾਨੂੰ ਲੈਣਾ, ਇੱਥੇ ਬਹੁਤ ਸਸਤਾ ਮਿਲਦਾ ਹੈ। ਤੇ ਤੁਹਾਨੂੰ ਅੱਗੇ ਦਿਖਾਉਂਦੇ ਆ ਕਿ ਕਿਵੇਂ ਆਪਣੇ ਲੋਕਾਂ ਨਾਲ ਠੱਗੀ ਹੁੰਦੀ ਹੈਗੀ ਇੱਥੇ ਮਾਲ ਰੋਡ ਤੇ ਇੰਨੀਆਂ, ਕਿਉਂਕਿ ਇੱਥੇ ਕਿਰਾਏ ਜ਼ਿਆਦਾ ਨੇ, ਮਹਿੰਗੀਆਂ ਚੀਜ਼ਾਂ ਹੁੰਦੀਆਂ ਨੇ। ਤੇ ਆਹ ਜਿਹੜੀ ਗਲੀ ਹੈ ਨਾ, ਤੇ ਉਹਦੇ ਜਿਵੇਂ ਮੰਨ ਲਓ ਕੋਈ ਚਿਕਨ ਖਾਂਦਾ ਵੀਰ ਭਰਾ ਕੋਈ ਹੈ ਨਾ, ਤਾਂ ਚਿਕਨ ਆ ਇਹ ਪੰਜਾਬੀ ਬੰਦੇ ਦਾ ਹੈਗਾ, ਗੁਰਦਾਸਪੁਰ ਦੇ ਬੰਦੇ ਦਾ ਢਾਬਾ, ਇਹ ਹਿਮਾਚਲੀ ਨੇ। ਦੇਖੋ ਇਹ ਗਲੀ ਦੇ ਵਿੱਚ ਹੈ, ਉਹ ਗਲੀ ਦੇ ਵਿੱਚ ਨਾ ਤੁਹਾਨੂੰ ਦਿਖਾ ਰਿਹਾ, ਇੱਥੇ ਹਰ ਇੱਕ ਚੀਜ਼ ਸਸਤੀ ਹੈ। ਵੀਹ ਵੀਹ ਰੁਪਿਆਂ ਦਾ ਤੁਸੀਂ ਸੂਪ ਪੀ ਲੈਣਾ, ਸੂਪ ਦੇ ਵੀ ਦੀਵਾਨੇ ਹੋ ਜਾਓਗੇ ਤੁਸੀਂ। ਆਹ ਦੇਖੋ, ਮਤਲਬ ਇੱਥੇ ਹਰ ਇੱਕ ਚੀਜ਼ ਸਸਤੀ ਮਿਲਦੀ ਹੈ। ਵੀਡੀਓ ਇੰਨੀ ਸ਼ੇਅਰ ਕਰ ਦਿਓ, ਸਾਡੇ ਭਰਾ ਬਹੁਤ ਪਹਿਲਾਂ ਹੀ ਖਰਚਾ ਕਰਕੇ ਆਉਂਦੇ ਨੇ, ਉੱਥੇ ਆ ਕੇ ਹੋਰ ਉਹਨਾਂ ਦਾ ਖਰਚਾ ਹੁੰਦਾ। ਸੋ ਇੱਥੇ ਆਪਾਂ ਬਹੁਤ ਪੈਸੇ ਬਚਾ ਸਕਦੇ ਹਾਂ। ਆਹ ਦੇਖੋ, ਆ ਵੈਜ ਮੋਮੋਸ ਲਾ ਲਓ ਜੀ ਹਨਾ, ਤਾਂ ਬਹੁਤ ਜ਼ਿਆਦਾ ਸਸਤੇ ਨੇ ਤੇ ਚੀਜ਼ਾਂ ਵੀ ਬਹੁਤ ਵਧੀਆ ਅਸੀਂ ਮੰਗਾਈ ਸੀ। ਉੱਥੇ ਕੋਈ ਵੀ ਜਿਹੜਾ ਢਾਬਾ ਹੈਗਾ, ਉੱਥੇ ਮਤਲਬ ਆਪਾਂ ਕੁਝ ਵੀ ਜਿਹੜਾ ਸਸਤਾ ਖਾ ਸਕਦੇ ਹਾਂ। ਰੋ ਮਾਲ ਰੋਡ ਤੇ ਆਪਾਂ ਇੰਨੇ ਪੈਸੇ ਖਰਚ ਦਿੰਦੇ ਹਾਂ, ਉੱਥੇ ਕੋਈ ਫਾਇਦਾ ਨਹੀਂ, ਨਾਲੇ ਉਹ ਚੀਜ਼ਾਂ ਇੰਨੀਆਂ ਵਿਕਦੀ ਨਹੀਂ ਹੈਗੀਆਂ, ਬਾਸੀਆਂ ਹੋ ਜਾਂਦੀਆਂ ਨੇ। ਤੇ ਇੱਥੇ ਜਿਹੜੇ ਮਨਾਲੀ ਦੇ ਲੋਕ ਵੀ ਇੱਥੇ ਹੀ ਖਾਂਦੇ ਨੇਗੇ। ਤੇ ਇਹ ਵੀਡੀਓ ਮੈਂ ਤਾਂ ਸ਼ੇਅਰ ਕਰ ਰਿਹਾ ਤਾਂ ਕਿ ਅੱਗੇ ਜਿਹੜੇ ਜਾਓ ਤੁਸੀਂ ਹਨਾ, ਤਾਂ ਤੁਹਾਨੂੰ ਠੱਗੀ ਨਾ ਹੋਵੇ ਤੁਹਾਡੇ ਨਾਲ। ਤੇ ਨਾਲੇ ਇਹਨਾਂ ਦੀ ਚੀਜ਼ਾਂ ਸਾਰੀਆਂ ਵਿਕ ਜਾਂਦੀਆਂ ਨੇ ਜਲਦੀ, ਜਿਹੜੀ ਗਲੀ ਦੇ ਵਿੱਚ ਢਾਬੇ ਨੇ। ਤੇ ਆਪਾਂ ਦੇਖੋ ਮੰਗਾਇਆ ਸੀਗਾ ਮੈਂ, ਆ ਦੇਖੋ ਆ ਸੂਪ ਆ ਗਿਆ ਤੇ ਥੁੱਕਾ ਕਹਿ ਦਿੰਦੇ ਨੇ ਨਿਊਡਲ 'ਚ ਸੂਪ ਸੂਪ ਪਾ ਦਿੰਦੇ ਨੇ, ਮੋਮੋਸ ਹਨਾ। ਤੇ ਇਹ ਚੀਜ਼ਾਂ ਬਹੁਤ ਜ਼ਿਆਦਾ ਟੇਸਟੀ ਨੇ, ਤੁਹਾਨੂੰ ਦੇਖਣ ਨੂੰ ਲੱਗਣਾ ਵੀ ਅੱਗ ਸਵਾ, ਪਰ ਬਹੁਤ ਵਧੀਆ।